ਇਹ ਕੁੜੀ ਜਦੋਂ ਆਪਣੇ ਘਰੋਂ ਗਈ ਹੈਗੀ ਆ ਬੱਸ ਸਟੈਂਡੋਂ ਉਥੋਂ ਇਹਨੇ ਆਪਣੇ ਜਿਹੜਾ ਆ ਉਹ ਕਲੀਕ ਸਗਾ ਉਹਦੇ ਨਾਲ ਇਹਨੇ ਲਿਫਟ ਲਈ ਜਾਂ ਗੱਡੀ ਦੇ ਵਿੱਚ ਹੀ ਔਰ ਉਹਨੇ ਜਿਹੜਾ ਇਹਨੂੰ ਜਾਂ ਡਰਿੰਕ ਦੇ ਵਿੱਚ ਜਾਂ ਇੰਜੈਕਸ਼ਨ ਲਗਵਾ ਦਿੱਤਾ ਜਾਂ ਕਿੱਦਾਂ ਵੀ ਇਹਨੂੰ ਜਿਹੜਾ ਨਸ਼ਾ ਦਿੱਤਾ ਗਿਆ ਇਹਦੇ ਵਿੱਚ ਲੱਗਦਾ ਕਿ ਇੱਕ ਲੜਕੇ ਤੋਂ ਵੀ ਜ਼ਿਆਦਾ ਜਿਹੜੇ ਲੜਕੇ ਹੈਗੇ ਆ ਉਹ ਇਨਵੋਲਵ ਹੈਗੇ ਆ ਔਰ ਲੜਕੀ ਨੂੰ ਕਟੋ-ਕਟ 1.5 200 ਕਿਲੋਮੀਟਰ ਦੇ ਲਿਆ ਕੇ ਜਿਹੜਾ ਆ ਉਹ ਛੁੱਟ ਦਿੱਤਾ ਗਿਆ ਮੈਨੂੰ ਇੱਕ ਤਰ੍ਹਾਂ ਮਾਰ ਕੇ ਛੁੱਟ ਗਏ ਆ ਕੋਈ ਆਟੋ ਵਾਲਾ ਹੈਗਾ ਆ ਉਹਨੇ ਲੜਕੀ ਨੂੰ ਦੇਖਿਆ ਹੈਗਾ ਔਰ ਉਹਨੇ ਕੁੜੀ ਦੇ ਕੋਲ ਫੋਨ ਸਗਾ ਔਰ ਫੋਨ ਤੇ ਜਿਹੜਾ ਆ ਉਹਦੇ ਮਾਪਿਆਂ ਨਾਲ ਕੰਟੈਕਟ ਕੀਤਾ ਪੰਜ ਦਿ ਬਿੱਤਣ ਤੋਂ ਬਾਅਦ ਵੀ ਤੁਸੀਂ ਦੇਖੋਗੇ ਕਿ ਐਮ ਆਈ ਆਰ ਕਟਨੀ ਹੋਈ ਹੈਗੀ ਐਫ ਆਈ ਆਰ ਦਰਜ ਨਹੀਂ ਹੋਈ ਪੰਜ ਦਿਨ ਤੋਂ ਬਾਅਦ ਵੀ ਮੈਡੀਕਲ ਰਿਪੋਰਟ ਨਹੀਂ ਹਲੇ ਤੱਕ ਕਰਾਈ ਕਿ ਉਹਦੇ ਨਾਲ ਮਨਿੰਗੋਸ ਹੋਇਆ ਪੰਜ ਦਿਨ ਤੋਂ ਉਹਦੇ ਮਦਰਨ ਸੁੱਤੇ ਤੱਕ ਨਹੀਂ ਹੈਗੇ ਕਿ ਮੇਰੀ ਬੇਟੀ ਹੋਸ਼ ਵਿੱਚ ਆਊਗੀ ਵੀ ਕਿ ਨਹੀਂ ਆਊਗੀ ਕੀ ਇਹ ਜੁਣੀ ਸੁਣਾ ਬਾਕਸ ਐਮੈਨਸ ਆ ਮੈਂ ਗੱਲ ਨੇ ਨੰਬਰ ਸਹੀ ਦੱਸੋ ਤਾਂ ਮੈਂ ਗੱਲ ਕਰਾਵਾਂ ਤੁਹਾਨੂੰ ਭਾਈ ਮਨਸਾ ਗੱਲ ਕਰਵਾ ਮੈਂ ਜੇ ਆਪਾਂ ਨਾਲ ਕਰ ਕਰਾਉਣਾ ਤੁਸੀਂ ਜੁਟੀ ਅਫਸਰ ਨਾਲ ਗੱਲ ਕਰੋ ਆਪ ਬੋਲੋ ਭਈ ਕਾਲ ਤੇ ਕਰੋ ਤੁਹਾਡੇ ਨਾਲ ਇਹ ਮਾਮਲਾ ਬੜਾ ਗੰਭੀਰ ਆ ਜੀ ਇੱਕ ਲੜਕੀ ਜੋ ਇੱਥੇ ਜਲੰਧਰ ਦੀ ਲੋਕਲ ਬਸਨੀਕ ਆ ਔਰ ਸਰਕਾਰੀ EMPLOYE ਹੈਗੀ ਆ ਪੋਸਟ ਆਫਿਸ ਡਿਪਾਰਟਮੈਂਟ ਵਿੱਚ ਉਹਦੇ ਨਾਲ ਕਰੀਬ ਜਿਹੜਾ ਪਤਾ ਲੱਗ ਰਿਹਾ ਵੀ 7 ਤੋਂ 8 ਦਰਿੰਦਿਆਂ ਨੇ ਉਹਦੇ ਨਾਲ ਜਿਹੜਾ ਆ ਜਸਮਾਨੀ ਉਹਦਾ ਸ਼ੋਸ਼ਣ ਕੀਤਾ ਔਰ ਜਸਮਾਨੀ ਸ਼ੋਸ਼ਣ ਹੀ ਨਹੀਂ ਕੀਤਾ ਉਹਨਾਂ ਦਰਿੰਦਗੀ ਕੀਤੀ ਹੈ ਉਥੇ ਕੋਈ ਜ਼ੁਲਮ ਕੀਤਾ ਉਥੇ ਅਤਿਆਚਾਰ ਕੀਤਾ ਕਿਉਂਕਿ ਜਦੋਂ ਅੱਜ ਮੈਂ ਸਵੇਰੇ ਕੁੜੀ ਦੇ ਪਰਿਵਾਰ ਨੂੰ ਮਿਲਿਆ ਤੇ ਜੋ ਹਾਲਾਤ ਜਿਹੜੇ ਮੈਂ ਕੁੜੀ ਦੇ ਦੇਖੇ ਆ ਇਹੋ ਜਿਹਾ ਤਾਂ ਕੋਈ ਬਹੁਤ ਤਗੜੇ ਦੁਸ਼ਮਣ ਨਾਲ ਹੀ ਕਰ ਸਕਦਾ ਪਰ ਦੁਸ਼ਮਣ ਨਾਲ ਵੀ ਕਰਨ ਲੱਗੇ ਰੱਬ ਨੂੰ ਬੰਦਾ ਡਰੂਗਾ ਔਰ ਇਹ ਕੰਮ ਬਹੁਤ ਭਿਆਨਕ ਨਸ਼ੇ ਵਿੱਚ ਹੋਇਆ ਹੋਗਾ ਔਰ ਸਭ ਤੋਂ ਮਾੜੀ ਗੱਲ ਹੈਗੀ ਵੀ ਜੇ ਕਾਂਡ ਹੋ ਗਿਆ ਕਰਮ ਹੋ ਗਿਆ ਉਸ ਤੋਂ ਬਾਅਦ ਕੁੜੀ ਨੂੰ ਮਰਿਆ ਸਮਝ ਕੇ ਕਰਨਾਲ ਸਿੱਟ ਦੇਣਾ ਇਥੋਂ 400 ਕਿਲੋਮੀਟਰ ਦੂਰ ਔਰ ਉਸ ਤੋਂ ਬਾਅਦ ਜਲੰਧਰ ਦੀ ਪੁਲਿਸ ਦਾ ਕੁਝ ਨਾ ਕਰਨਾ ਸਿਵਲ ਹਸਪਤਾਲ ਪ੍ਰਸ਼ਾਸਨ ਦਾ ਕੁਝ ਨਾ ਕਰਨਾ ਇਹ ਸਭ ਤੋਂ ਮਾੜਾ ਆ ਜੀ ਇਸ ਮਾਮਲੇ ਦੇ ਅੰਦਰ ਤੁਹਾਡੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪਰਚਾ ਦਰਜ ਕੀਤਾ ਗਿਆ ਪੁਲਿਸ ਨੇ ਕਿਹਾ ਹੈਗਾ ਜੀ ਸਾਨੂੰ ਅੱਜ ਦਾ ਟਾਈਮ ਦੋ ਤੇ ਅਸੀਂ ਕਾਰਵਾਈ ਕਰਦੇ ਆ ਨਹੀਂ ਤਾਂ ਕੱਲ ਤੋਂ ਅਸੀਂ ਅੰਦੋਲਨ ਕਰਾਂਗੇ ਮਾਪੇ ਉਹਨਾਂ ਨਾਲ ਗੱਲ ਕੀਤੀ ਸੀ ਹਾਂਜੀ ਮਾਪੇ ਨਾਲ ਗੱਲ ਹੋ ਰਹੀ ਹੈ ਜੀ ਚੱਲ ਰਹੀ ਹੈ ਸਾਡੇ ਕੀ ਕਹਿਣਾ ਸੀ ਉਹਨਾਂ ਦਾ ਇਹੀ ਕਹਿਣਾ ਹੈ ਜੀ ਉਹਨਾਂ ਦਾ ਵੀ ਸਾਡਾ ਇਨਸਾਫ ਚਾਹੀਦਾ ਆ ਉਹ ਤਾਂ ਵਿਚਾਰੇ ਇਨਸਾਫ ਮੰਗਦੇ ਆ ਬਹੁਤ ਹੀ ਗਰੀਬ ਪਰਿਵਾਰ ਆ ਬਹੁਤ ਅੱਛਾ ਪਰਿਵਾਰ ਆ ਸਾਬੂ ਪਰਿਵਾਰ ਆ شریف ਪਰਿਵਾਰ ਆ ਉਹਦਾ ਇਨਸਾਫ ਦੀ ਮੰਗ ਕਰ ਰਹੇ ਆ ਮਾਤਾ ਜੀ ਤਾਂ ਬਹੁਤ ਭਾਵੁਕ ਆ ਉਹਨਾਂ ਦੀ ਹਾਲਤ ਮੈਂ ਸਮਝ ਵੀ ਸਕਦਾ ਆ ਆਪਾਂ ਸਾਰੇ ਪਰਿਵਾਰਾਂ ਵਾਲੇ ਆ ਸਾਰੇ ਸਮਝ ਸਕਦੇ ਕਿੰਨੇ ਦਿਨ ਤੋਂ ਕੁੜੀ ਜਿਹੜੀ ਲਾਪਤਾ ਸੀ ਇੱਕ ਤਕਰੀਬਨ 2 ਤੋਂ 3 ਦਿਨਾਂ ਤੋਂ ਸੀ ਔਰ ਕੋਈ ਵੀ ਪੁਲਿਸ ਵੱਲੋਂ ਇੱਥੇ ਕੋਈ ਕੀਤਾ ਨਹੀਂ ਗਿਆ ਜੋ ਇਹਦਾ ਕੁੜੀ ਦੇ ਜਿਹੜਾ ਕੋਈ ਸਮਾਜ ਦਾ ਕਿੰਨੇ ਹੁੰਦੇ ਵੀ ਫਰਿਸ਼ਤੇ ਵੀ ਹੈਗੇ ਜਿਹੜੇ ਦਰਿੰਦੇ ਆ ਤੇ ਫਰਿਸ਼ਤੇ ਵੀ ਆ ਕਿਸੇ ਫਰਿਸ਼ਤੇ ਨੇ ਉਹਨੂੰ ਕੁੜੀ ਨੂੰ ਦੇਖਿਆ ਔਰ ਕਿੰਨੇ ਦਿਨ ਬਾਅਦ ਕੁੜੀ ਦੇ ਬਾਰੇ ਪਤਾ ਚੱਲਿਆ ਇਹ 2-3 ਦਿਨ ਬਾਅਦ ਪਤਾ ਲੱਗਾ ਜੀ ਕਿੱਥੇ ਬਰਾਮਦ ਕੀਤਾ ਇਹ ਕਰਨਾਲ ਤੋਂ ਜੀ ਇਹ ਹਰਿਆਣੇ ਦੇ ਵਿੱਚ ਦਿੱਲੀ ਦੇ ਲਾਗੇ ਕਰਨਾਲ ਜੀ ਜੀ ਤੇ ਉੱਥੋਂ ਕਿੱਦਾਂ ਤੁਹਾਨੂੰ ਲੈ ਕੇ ਪੁਲਿਸ ਨੇ ਨਹੀਂ ਪਰਿਵਾਰ ਦੇ ਸਾਥੀਆਂ ਔਰ ਸਮਾਜੇ ਵੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਕੁੜੀ ਨੂੰ ਲਿਆਂਦਾ ਗਿਆ ਜੀ ਕੁੜੀ ਹਲਾਤ ਕਿਨੇ ਕੁ ਡੇ ਹਲਾਤ ਠੀਕ ਨਹੀਂ ਜੀ ਕੁੜੀ ਹੋਸ਼ਚੀ ਨਹੀਂ ਹੈਗੀ ਕੁੜੀ ਮਤਲਬ ਕਿ ਸਟੇਬਲ ਹੀ ਨਹੀਂ ਹੈਗੀ ਕੁੜੀ ਦੀ ਪੋਜੀਸ਼ਨ ਹੀ ਨਹੀਂ ਵੀ ਉਹ ਗੱਲਬਾਤ ਕਰ ਸਕੇ ਬਿਆਨ ਦੇ ਸਕੇ ਮਤਲਬ ਕੁੜੀ ਤਾਂ ਮੈਂਟਲ ਵਾਂਗੂੰ ਕਰਦੀ ਹੈਗੀ ਆ ਸਾਨੂੰ ਪਤਾ ਹੀ ਨਹੀਂ ਵੀ ਉਹਦੀ ਅਸਲ ਹਾਲਤ ਕੀ ਆ ਡਾਕਟਰ ਸਾਨੂੰ ਕੋਈ ਹੱਥ ਪੱਲਾ ਨਹੀਂ ਫੜਾਉਂਦੇ ਇਸ ਕਰਕੇ ਅਸੀਂ ਡਾਕਟਰਾਂ ਨੂੰ ਵੀ ਕਿਹਾ ਵੀ ਦੇਖੋ ਸਾਡੀ ਨਹੀਂ ਘੱਟੋ ਘੱਟ ਪਰਿਵਾਰ ਦੀ ਕੁੜੀ ਨਾਲ ਗੱਲ ਕਰਾਈ ਜਾਵੇ ਉਹ ਸੈਟੀਸਫਾਈ ਕਰਾਇਆ ਜਾਵੇ ਨਹੀਂ ਤਾਂ ਫਿਰ ਅਸੀਂ ਜਿਹੜਾ ਹੈਗਾ ਕਿਸੇ ਹੋਰ ਵਧੀਆ ਡਾਕਟਰ ਕੋਲ ਇਹਦੀ ਸਲਾਹ ਲੈਂਦੇ ਆ ਔਰ ਵਧੀਆ ਹਸਪਤਾਲ ਚ ਕਿਤੇ ਇਲਾਜ ਕਰਾਉਂਦੇ ਆ ਇਸ ਮਾਮਲੇ ਦੇ ਇਹਨੂੰ ਦੇਖਦੇ ਹੋਏ ਕਈ ਉੱਚ ਅਧਿਕਾਰੀ ਕਈ ਰਾਜਨੀਤਿਕ ਇੱਥੇ ਪਹੁੰਚੇ ਸੀਗੇ ਤੇ ਕੀ ਉਹਨਾਂ ਦੇ ਵੱਲੋਂ ਆਸ਼ਵਾਸ਼ਣ ਦਿੱਤੇ ਗਏ ਇਹੀ ਆਸ਼ਵਾਸ਼ਣ ਦਿੱਤਾ ਗਿਆ ਜੀ ਜਿੰਨੇ ਵੀ ਜਿਨ੍ਹਾਂ ਨੇ ਵੀ ਦਰਿੰਦਗੀ ਕੀਤੀ ਆ ਉਹ ਸਾਰੇ ਸਲਾਖਾਂ ਪਿੱਛੇ ਹੋਣਗੇ ਕਾਨੂੰਨ ਮਨਤਾਬਕ ਬਣਦੀਆਂ ਸਜ਼ਾਵਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਇਹ ਇਹ ਅਸ਼ਵਾਸ਼ਣ ਜਿਹੜਾ ਹੈਗਾ ਆ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਦਿੱਤਾ ਔਰ ਰਾਜਨੀਤਕ ਆਗੂਆਂ ਨੇ ਵੀ ਇਹੀ ਕਿਹਾ ਹੈਗਾ ਵੀ ਬੱਚੇ ਨੂੰ ਇਨਸਾਫ ਦੇਣਾ ਹੀ ਸਾਡੀ ਜ਼ਿੰਮੇਵਾਰੀ ਹੈਗੀ ਆ ਤਾਂ ਮੈਂ ਸਮਝਦਾ ਵੀ ਜੇ ਸਾਰੇ ਇਕੱਠੇ ਹੋਏ ਆ ਇਸ ਮਾਮਲੇ ਦੇ ਉੱਤੇ ਤਾਂ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਅਗਰ ਇਨਸਾਫ ਮਿਲ ਜੂਗਾ ਹੁਣ ਤਾਂ ਹੋ ਸਕਦਾ ਵੀ ਕੱਲ ਨੂੰ ਜਿਹੜਾ ਹੈਗਾ ਹੋਰ ਬੱਚੇ ਨਾਲ ਇਹੋ ਜਿਹੀਆਂ ਘਟਨਾਵਾਂ ਨਾ ਹੋਣ ਨਹੀਂ ਤਾਂ ਫਿਰ ਜਦੋਂ ਇਨਸਾਫ ਨਹੀਂ ਮਿਲਦਾ ਤਾਂ ਹੋਰ ਲੋਕਾਂ ਦਾ ਵੀ ਮੂੰਹ ਪੈਂਦਾ ਆ ਮੇਰਾ ਨਾਮ ਵਰੁਣ ਕਲੇਰ ਆ ਜੀ। ਹਾਂ ਇੱਕ ਲੜਕੀ ਦਾ ਨਾਲ ਮਾਮਲਾ ਸਾਹਮਣੇ ਆ ਰਿਹਾ ਕੀ ਮਾਮਲਾ ਹੈ? ਸਰ ਦੇਖੋ ਇਹ ਸਾਡੇ ਪੰਜਾਬ ਵਾਸਤੇ ਔਰ ਖਾਸ ਕਰਕੇ ਸਾਡੇ ਜਲੰਧਰ ਵਾਸਤੇ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਆ ਜੀ। ਵੀ ਕਦੀ ਇਦਾਂ ਦੀਆਂ ਘਟਨਾਵਾਂ ਜਲੰਧਰ ਵਿੱਚ ਸੁਣੀਆਂ ਨਹੀਂ ਸੀਗੀਆਂ। ਪਰ ਇਹ ਬਹੁਤ ਜ਼ਿਆਦਾ ਘਿਣਾਉਣੀ ਘਟਨਾ ਹੋਈ ਹੈ ਕਿ ਇਹਦੇ ਵਿੱਚ ਇੱਕ ਮੰਨ ਲਓ ਕਿ ਗੈਂਗਰੇਪ ਵਾਲਾ ਮਾਮਲਾ ਜਿਹੜਾ ਆ ਸਾਹਮਣੇ ਆਇਆ ਹੈਗਾ ਕਿ ਇੱਕ ਜਿਹੜੀ ਲੜਕੀ ਆ ਉਹਦੇ ਕਲੀਕ ਨੇ ਹੀ ਉਹਨੂੰ ਜਿਹੜਾ ਬਹਿਲਾਫਸਲਾ ਕੇ ਜਿਹੜਾ ਆ ਉਹ ਨਾਲ ਲੈ ਗਿਆ ਔਰ ਲਿਆ ਕੇ ਜਿਹੜਾ ਆ ਉਹਨੂੰ ਮੰਨ ਲਓ ਵੀ ਕੋਈ ਨਸ਼ੇ ਦੇ ਇੰਜੈਕਸ਼ਨ ਵਗੈਰਾ ਦਿੱਤੇ ਗਏ ਆ, ਓਵਰਡੋਜ਼ ਦਿੱਤੇ ਗਏ ਆ ਔਰ ਇੰਨੀ ਜ਼ਿਆਦਾ ਮਾਤਰਾ ਵਿੱਚ ਦਿੱਤੇ ਗਿਆ ਕਿ ਅੱਜ 5 ਦਿਨ ਇਸ ਘਟਨਾ ਨੂੰ ਵਾਪਣ ਦੇ باوجود ਵੀ ਲੜਕੀ ਜਿਹੜੀ ਆ ਹੋਸ਼ ਦੇ ਵਿੱਚ ਨਹੀਂ ਆਈ ਔਰ ਉਸ ਤੋਂ ਵੀ ਮੰਦਭਾਗੀ ਘਟਨਾ ਇਹ ਆ ਸਾਡੇ ਹਸਪਤਾਲ ਸਿਵਲ ਹਸਪੀਟਲ ਵਾਸਤੇ ਸਾਡੇ ਸਿਵਲ ਹਸਪੀਟਲ ਦੇ ਡਾਕਟਰ ਕੀ ਕਰਦੇ ਆ ਕਿ 5 ਦਿਨ ਬੀਤਣ ਤੋਂ ਬਾਅਦ ਵੀ ਕੁੜੀ ਨੂੰ ਹੋਸ਼ ਨਹੀਂ ਆਇਆ ਹੈਗਾ ਕੁੜੀ ਆਪਣੇ ਬਿਆਨ ਦੇਣ ਲਈ ਪ੍ਰਪੇਅਰ ਨਹੀਂ ਹੈਗੀ ਮੈਂਟਲੀ ਜਿਹੜੀ ਆ ਉਹ ਪ੍ਰਪੇਅਰ ਨਹੀਂ ਹੈਗੀ ਮੀਨਿੰਗ ਉਹਨੂੰ ਇੰਨਾ ਮਾਨਸਿਕ ਟੌਰਚਰ ਕੀਤਾ ਗਿਆ ਉਹਨੂੰ ਕੁੱਟਿਆ ਗਿਆ ਉਹਦੇ ਜ਼ਖਮਾਂ ਦੇ ਨਿਸ਼ਾਨ ਆ ਬੋਡੀ ਦੇ ਉੱਤੇ ਹੈਨਾ ਤੇ ਕੋਈ ਇੱਥੇ ਟ੍ਰੀਟਮੈਂਟ ਨਹੀਂ ਕੀਤਾ ਜਾ ਰਿਹਾ ਸਿਰਫ ਉਹਨੂੰ ਕੁੜੀ ਨੂੰ ਜਿਹੜਾ ਆ ਉਹ ਇੱਕ ਨੀਂਦ ਦੇ ਰੈਸਟ ਦੇ ਇੰਜੈਕਸ਼ਨ ਦਿੱਤੇ ਜਾ ਰਹੇ ਆ ਗੁਣੇ ਦਿੱਤੇ ਜਾ ਰਹੇ ਆ ਕਿ ਉਹ ਜਦੋਂ ਜਿੰਨੀ ਦੇਰ ਉਹ ਸੁੱਤੀ ਰਹਿੰਦੀ ਆ ਠੀਕ ਰਹਿੰਦੀ ਆ ਜਦੋਂ ਉਹ ਉਹਨੂੰ ਹੋਸ਼ ਹੁੰਦੀ ਆ ਤੇ ਬਹੁਤ ਜ਼ਿਆਦਾ ਅਗਰੈਸਿਵ ਹੁੰਦੀ ਹੈਗੀ ਆ ਉਹ ਕੁੜੀ ਦੇ ਨਾਲ ਕਿਵੇਂ ਇਹ ਹੋਇਆ ਇਦਾਂ ਜੀ ਇਹ ਲੜਕੀ ਦਾ ਕਲੀਕ ਸਗਾ ਉਹਦੇ ਨਾਲ ਹੀ ਜੌਬ ਕਰਦਾ ਸੀਗਾ ਔਰ ਇਕੱਠੇ ਜਿਹੜੇ ਆ ਆਪਣੇ ਆਫਿਸ ਜਾਂਦੇ ਸੀਗੇ ਇਹ ਕੁੜੀ ਜਦੋਂ ਆਪਣੇ ਘਰੋਂ ਗਈ ਹੈਗੀ ਆ ਬੱਸ ਸਟੈਂਡ ਉਥੋਂ ਇਹਨੇ ਆਪਣੇ ਜਿਹੜਾ ਆ ਉਹ ਕਲੀਕ ਸਗਾ ਉਹਦੇ ਨਾਲ ਇਹਨੇ ਲਿਫਟ ਲਈ ਜਾਂ ਗੱਡੀ ਦੇ ਵਿੱਚ ਹੀ ਹੈਨਾ ਤੇ ਹੋ ਸਕਦਾ ਉਹ ਉਨੇ ਇਹਦੇ ਨਾਲ ਕੋਈ ਜ਼ਬਰਦਸਤੀ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਲੜਕੀ ਨੇ ਜਿਹੜੀ ਆ ਉਹ ਨਾਂ ਨੁਕਰ ਕੀਤੀ ਔਰ ਉਹਨੇ ਜਿਹੜਾ ਇਹਨੂੰ ਜਾਂ ਡਰਿੰਕ ਦੇ ਵਿੱਚ ਜਾਂ ਇੰਜੈਕਸ਼ਨ ਲਗਾਵਾ ਦਿੱਤਾ ਜਾਂ ਕਿੱਦਾਂ ਵੀ ਇਹਨੂੰ ਜਿਹੜਾ ਨਸ਼ਾ ਦਿੱਤਾ ਗਿਆ ਔਰ ਫਿਰ ਇਹ ਜੋ ਪਤਾ ਲੱਗਦਾ ਪਿਆ ਆ ਇਦੇ ਵਿੱਚ ਲੱਗਦਾ ਕਿ ਇੱਕ ਲੜਕੇ ਤੋਂ ਵੀ ਜ਼ਿਆਦਾ ਜਿਹੜੇ ਲੜਕੇ ਹੈਗੇ ਆ ਉਹ ਇਨਵੋਲਵ ਹੈਗੇ ਆ ਔਰ ਲੜਕੀ ਨੂੰ ਕਟੋ-ਕਟ 1.5 200 ਕਿਲੋਮੀਟਰ ਦੇ ਲਿਆ ਕੇ ਜਿਹੜਾ ਆ ਉਹ ਛੁੱਟ ਦਿੱਤਾ ਗਿਆ ਮੀਨਿੰਗ ਇੱਕ ਤਰ੍ਹਾਂ ਮਾਰ ਕੇ ਛੁੱਟ ਗਏ ਆ ਠੀਕ ਆ ਔਰ ਉੱਥੇ ਜਾ ਕੇ ਕੋਈ ਆਟੋ ਵਾਲਾ ਹੈਗਾ ਆ ਉਹਨੇ ਲੜਕੀ ਨੂੰ ਦੇਖਿਆ ਹੈਗਾ ਔਰ ਉਹਨੇ ਕੁੜੀ ਦੇ ਕੋਲ ਫੋਨ ਸੀਗਾ ਔਰ ਫੋਨ ਤੇ ਜਿਹੜਾ ਆ ਉਹਦੇ ਮਾਪਿਆਂ ਨਾਲ ਕੰਟੈਕਟ ਕੀਤਾ ਫਿਰ ਕੁੜੀ ਦੇ ਜਿਹੜੇ ਮਾਮਾ ਜੀ ਨੇ ਕੰਟੈਕਟ ਕੀਤਾ ਔਰ ਕੁੜੀ ਨੂੰ ਜਲੰਧਰ ਜਿਹੜਾ ਆ ਔਰ ਸਿਵਲ ਹਸਪੀਟਲ ਪਹੁੰਚਾਇਆ ਔਰ 5 ਦਿਨ ਬੀਤਣ ਤੋਂ ਬਾਅਦ ਵੀ ਤੁਸੀਂ ਦੇਖ ਐਮ ਆਈ ਆਰ ਕੱਟ ਨਹੀਂ ਹੋਈ ਹੈਗੀ ਐਫ ਆਈ ਆਰ ਦਰਜ ਨਹੀਂ ਹੋਈ ਠੀਕ ਹੈ ਔਰ ਕਿਸੇ ਕੋਈ 5 ਦਿਨ ਤੋਂ ਬਾਅਦ ਵੀ ਮੈਡੀਕਲ ਰਿਪੋਰਟ ਨਹੀਂ ਹਲੇ ਤੱਕ ਕਰਾਈ ਕਿ ਉਹਦੇ ਨਾਲ ਮਨਿੰਗ ਹੋਇਆ ਕੀ ਹੈਗਾ ਲੜਕੀ ਦੇ ਮਾਪੇ ਨਾਲ ਅਸੀਂ ਗੱਲ ਕੀਤੀ ਹੈਗੀ ਆ ਔਰ ਲੜਕੀ ਦੇ ਮਦਰ ਦਾ ਕਹਿਣਾ ਹੈਗਾ ਕਿ ਉਹ ਖੁਦ ਇੰਨੇ ਪਰੇਸ਼ਾਨ ਹੈਗੇ 5 ਦਿਨ ਤੋਂ ਉਹਦੇ ਮਦਰ ਸੁੱਤੇ ਤੱਕ ਨਹੀਂ ਹੈਗੇ ਕਿ ਮੇਰੀ ਬੇਟੀ ਹੋਸ਼ ਵਿੱਚ ਆਉਗੀ ਵੀ ਕਿ ਨਹੀਂ ਆਉਗੀ ਕਿ ਮੇਰੀ ਬੇਟੀ ਜਿਹੜੀ ਆ ਉਹ ਬਚੂਗੀ ਜਾਂ ਨਹੀਂ ਬਚੂਗੀ ਹਜੇ ਤੱਕ ਇਹ ਨਹੀਂ ਪਤਾ ਹੈਗਾ ਠੀਕ ਹੈ ਨਾ ਜਦੋਂ ਅੱਜ ਅਸੀਂ ਮਾਮਲਾ ਜਿਹੜਾ ਆ ਇਹਨੂੰ ਉੱਪਰ ਤੱਕ ਪੰਚਾਇਤ ਜਦੋਂ ਹਾਈਲਾਈਟ ਹੋ ਗਿਆ ਮੀਡੀਆ ਦੇ ਵਿੱਚ ਆ ਗਿਆ ਨਾ ਵੱਡੇ ਪੁਲਿਸ ਅਧਿਕਾਰੀ ਵੀ ਜਿਹੜੇ ਆ ਉਹ ਇਹਦੇ ਵਿੱਚ ਐਕਟਿਵ ਹੋਏ ਹੈਗੇ ਆ ਹੁਣ ਜਿਹੜੇ ਆ ਡੀਸੀਪੀ ਰੈਂਕ ਦੇ ਜਿਹੜੇ ਆ ਆਈ ਆਈਪੀਐਸ ਅਫਸਰ ਜਿਹੜੇ ਆ ਉੱਥੇ ਆਏ ਸੀਗੇ ਉਹਨਾਂ ਨੇ ਸਾਨੂੰ ਅਸ਼ਵਾਸ਼ਣ ਦਵਾਇਆ ਵੀ ਇੱਕ ਲੜਕਾ ਜਿਹੜਾ ਆ ਉਹਦਾ ਕਲੀਕਸੀ ਉਹਨੂੰ ਰਾਉਂਡ ਅਪ ਕੀਤਾ ਗਿਆ ਆ ਔਰ ਉਹਦੇ ਤੋਂ ਬਾਕੀ ਲੜਕਿਆਂ ਦੀ ਅੱਜ ਰਾਤ ਨੂੰ ਪੁੱਛਗਛ ਕਰਕੇ ਕੱਲ ਤੱਕ ਉਹ ਵੀ ਜਿਹੜੇ ਆ ਉਹ ਫੜ ਲਏ ਜਾਣਗੇ ਬਾਕੀ ਅਸੀਂ ਸਵੇਰੇ 10 ਵਜੇ ਦੀ ਕਮਿਸ਼ਨ ਆਫਿਸ ਦੀ ਕਾਲ ਦਿੱਤੀ ਹੋਈ ਸਮਾਜ ਨੂੰ ਸਾਰਾ ਸਮਾਜ ਜਿਹੜਾ ਆ ਉੱਥੇ ਪਹੁੰਚੇਗਾ ਇਸ ਮਾਮਲੇ 'ਚ ਕੋਈ ਪਰਚਾ ਦਰਜ ਕਰ ਦਿੱਤਾ ਗਿਆ ਹਲੇ ਤੱਕ ਹਜੇ ਤੱਕ ਸਿਰਫ ਜਿਹੜਾ ਆ ਉਹ ਇੱਕ ਕਿਡਨੈਪਿੰਗ ਦੀ ਜਿਹੜੀ ਆ ਉਹ ਕੁੜੀ ਦੇ ਮਦਰ ਦੇ ਬਿਆਨਾਂ ਦੇ ਉੱਤੇ ਜਿਹੜਾ ਆ ਉਹ ਕਿਡਨੈਪਿੰਗ ਦੀ ਐਫਆਈਆਰ ਕੀਤੀ ਗਈ ਆ ਇਹਦੇ ਵਿੱਚ ਜਿਹੜਾ ਆ ਉਹ ਰੇਪ ਦੀ ਜਾਂ ਹੋਰ ਕੋਈ ਮੰਨ ਲਓ ਵੀ ਮੰਨ ਲਓ ਵੀ ਜਿਆਦਾ ਜਾਣੇ ਇਨਵੋਲਵ ਹੈਗੇ ਆ ਹਨਾ ਵੀ ਕੋਈ ਗੈਂਗ ਰੇਪ ਦੀ ਜਿਹੜੀ ਆ ਉਹ ਇਦਾਂ ਦੀ ਕੋਈ ਵੀ ਐਫੇਅਰ ਦਰਜ ਨਹੀਂ ਕੀਤੀ ਗਈ ਹੈ ਹਾਲਾਤ ਕੀ ਨੇ ਕਿ ਪਛਾਣ ਦੀ ਨਹੀਂ ਲੜਕੀ ਦੀ ਹਾਲਤ ਜਿਹੜੀ ਆ ਬਹੁਤ ਮਾੜੀ ਆ ਲੜਕੀ ਬਹੁਤ ਜ਼ਿਆਦਾ ਡਰੀ ਹੋਈ ਆ ਔਰ ਇੱਦਾਂ ਤੁਹਾਨੂੰ ਦੇਖ ਕੇ ਲੱਗਿਆ ਨਾ ਕਿ ਲੜਕੀ ਦੇ ਨਾਲ ਜਿਹੜੀ ਬਹੁਤ ਜ਼ਿਆਦਾ ਸਾਥੀਆਂ ਵੱਲੋਂ ਜਿਹੜੀ ਆ ਉਹ ਦਰਿੰਦਗੀ ਕੀਤੀ ਗਈ ਹੈਗੀ ਆ ਮੀਨ ਲੜਕੀ ਨਾ ਡਰੀ ਹੋਈ ਆ ਜਦੋਂ ਵੀ ਮੀਨਿੰਗ ਉਹ ਹੋਸ਼ ਵਿੱਚ ਮੜਾ ਜਾ ਵੀ ਹੁੰਦੀ ਹੈਗੀ ਆ ਤੇ ਉਹ ਮੀਨਿੰਗ ਇਹੀ ਕਹਿੰਦੀ ਮੈਨੂੰ ਮੀਨਿੰਗ ਛੱਡ ਦਿਓ ਜਾਂ ਮਨ ਲਓ ਉਹਦੇ ਮੀਨਿੰਗ ਮਾਨਸਿਕ ਤੌਰ ਤੇ ਜਿਹੜੀ ਆ ਉਹ ਬਹੁਤ ਲੜਕੀ ਹਜੇ ਬਿਮਾਰ ਹੈਗੀ ਆ ਔਰ ਪਤਾ ਨਹੀਂ ਅਸੀਂ ਡਾਕਟਰਾਂ ਨੂੰ ਰਿਕੁਐਸਟ ਕੀਤੀ ਹੈਗੀ ਆ ਔਰ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਜੇ ਕੱਲ ਤੱਕ ਸਾਡੀ ਬੇਟੀ ਹੋਸ਼ ਵਿੱਚ ਨਹੀਂ ਹੁੰਦੀ ਤੇ ਅਸੀਂ ਜਿਹੜਾ ਉਹਨੂੰ ਫਿਰ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਿਹੜਾ ਉਹਦਾ ਟ੍ਰ ਲੜਕੀ ਤੇ ਦਾਖਲਾ ਵੀ ਇਸ ਲੋਕਟਾ ਚ ਜੀ ਰਿਸ਼ਤੀ ਨੂੰ ਦਾਖਲ ਕੀਤਾ ਗਿਆ ਉਹਦੇ ਬਾਅਦ ਜੋ ਲੜਕੀ ਨੂੰ ਪੇਡਾ ਤੋਂ ਨੂੰ ਕਿਹਾ ਗਿਆ ਉਹਨਾਂ ਨੇ ਅਫੇਅਰ ਕੀਤੀ ਗਈ ਹੈ ਜੀ ਔਰ ਉਹਦਾ ਲੜਕੀ ਦਾ ਇਲਾਜ ਚੱਲ ਰਿਹਾ ਲੜਕੀ ਹਸਤਾਬ ਨਾਰਮਲ ਨਹੀਂ ਹੈਗੀ ਲੜਕੀ ਨਾਰਮਲ ਹੋਣ ਦੇ ਉੱਪਰ ਦੱਸੇਗੀ ਉਹਨਾਂ ਕੀ ਕੀ ਵਾਪਰਿਆ ਜੀ ਔਰ ਕੌਣ ਕੌਣ ਕਿੰਨਾ ਨੇ ਕੀਤਾ ਉਹਨਾਂ ਨਾਲ ਕੋਈ ਜੋ ਵੀ ਮਸਲੂਕਾ ਹੈ ਉਹਦੇ ਬਾਅਦ ਸਾਰੀ ਕਾਰਵਾਈ ਕੀਤੀ ਜਾਏਗੀ ਔਰ ਮੈਂ ਲੜਕੀ ਨੂੰ पूरा परिवार ਨੂੰ ਇਨਸਾਫ ਮਿਲੇਗਾ ਮੈਂ ਦੀ ਘੰਟੀ ਲਿਨਾਮਾ ਮੈਂ ਪੂਰਾ ਇਨਸਾਫ ਲਵਾਵਾਂਗਾ ਕਿਉਂਕਿ ਇਹ ਜੋ ਹੈ ਕਿਸੇ ਦੀ ਵੀ ਧੀ ਪਾਂ ਹੈ ਸਾਡੇ ਸਭ ਦੀਆਂ ਧੀਆ ਪਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂ ਉਹ ਲੜਕੀ ਵਾਲਿਆਂ ਨੂੰ ਪਰਿਵਾਰ ਨੂੰ ਲੜਕੀ ਨੂੰ ਪੂਰਾ ਇਨਸਾਫ ਮੈਂ ਦਵਾਵਾਂਗਾ ਸਾਡੀ ਸਰਕਾਰ ਜੋ ਹੈ ਹਮੇਸ਼ਾ ਇਨਸਾਫ ਪਸੰਦ ਹੈ ਉਹ ਸਭ ਨੂੰ ਇਨਸਾਫ ਦੇਵੇਗਾ ਨਾ ਹੋਵੋ ਪਰੇਸ਼ਾਨ ਸਾਰੇ ਏਧਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ ਨੋ ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਨਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658